ਹਾਂ ਜੀ ਵੀਰ ਰਾਤ ਰਾਤੀ ਤੇ ਬੜਾ ਘਾਟੀ ਪਾਣੀ ਹਾ ਹੁਣ ਬੜਾ ਤੇਜ਼ ਹੋਇਆ ਜੇ ਰਾਤੀ ਤੇ ਪਹਿਲਾਂ ਮਸਾ ਮਸਾ ਆਉਂਦੇ ਉਦੋਂ ਹੀ ਮੜਾ ਮੜਾ ਆਜ ਹੁਣ ਬੜਾ ਜਿਆਦਾ ਵਹਾ ਹੋਣ ਡਿਆ ਜੀ ਪੈਂਦੇ ਆ ਜੀ ਉਹ ਤੇਜ ਜੇ ਆ ਵੀ ਪਉਣ ਵੇਗ ਜੀ ਪਾਣੀ ਪਿੱਛੋਂ ਬੜਾ ਪਾਣੀ ਤੇਜ਼ ਆਉਣ ਡਿਆ ਉਹਦੇ ਕਾਰਨ ਆਉਂ ਡਿਆ ਪਾਣੀ ਪਦਰਾ ਹੋ ਗਿਆ ਪਾਣੀ ਰਾਹ ਬਾਲਿਆ ਅੰਤ ਰਿਆ ਆਉਣ ਡਿਆ ਪਾਣੀ ਆਪਣੇ ਆਪ ਇਹਨੂੰ ਤੇ ਪਰਲੀ ਸਾਈਡ ਬਹੁਤ ਜਿਆਦਾ ਤੇਜ਼ ਪਾਣੀ ਪੈਲੀਆਂ ਵਿੱਚ ਡਿੱਗਣ ਡਿਆ ਸਾਰੇ ਪਿੰਡ ਨੂੰ ਘੇਰਾ ਪਿਆਜ ਪਾਣੀ ਦਾ ਤਾਨ ਹੋਇਆ ਪੈਲੀਆਂ ਦਾ ਤੇ ਫਸਲਾਂ ਬਹੁਤ ਮਾਰੀਆਂ ਗਈਆਂ ਆ ਤੇ ਜਵਾਹੀਂ 4-5 ਸਾਲ ਪਿੱਛੇ ਚਲ ਗਏ ਆ ਤੇ ਸਾਡਾ ਕੋਈ ਕੋਈ ਸੋਚਿਆ ਜਾਵੇ گا ਗਾਂਵ ਵਾਸਤੇ ਅਸੀਂ ਖਾਣਾ ਕਿੱਥੋਂ ਆਏ ਉਹ ਖਾਣਾ ਹੀ ਤੇ ਉਹ ਹੀ ਕਮਾਉਣਾ ਹੈ ਇਹ ਸਾਰਾ ਸਾਡਾ ਸਮੇਂ ਮਾਰ ਹੋ ਗਈ ਹੈ ਤੇਾਨੂੰ ਕੋਈ ਨਾ ਕੋਈ ਸਹੂਲਤਾਂ ਗਾਂਵ ਵਾਸਤੇ ਦਿੱਪੀਆਂ ਜਾਣ ਬਹੁਤ ਜ਼ਿਆਦਾ ਗਰੀਬ ਹੋ ਗਏ ਅਸੀਂ ਕਿੰਨਾ ਕ ਪਾਣੀ ਪਾਣੀ ਘੜੇ ਪੰਜ 6 ਫੁੱਟ ਤੋਂ ਤਾਂ ਹੈਗਾ ਹੈ ਚੋਨੇ ਸਭ ਡੁੱਬ ਗਏ ਤੇ ਪਰੇ ਲੱਗਣ ਦੇ ਚੋਨਾ ਕਿੱਥੇ ਤੇ ਪਾਣੀ ਕਿ ਛੱਪੜ ਕਿੱਥੇ ਆ ਬਹੁਤ ਜ਼ਿਆਦਾ ਚੋ ਪਾਣੀ ਇਹ ਸੁਣਿਆ ਨਾ ਪਾਪੇ ਇਹਨਾਂ ਨੇ ਤੇ ਨਜ਼ਰ ਆਉਂਦੀ ਆ ਪਾਣੀ ਪਾਣੀ ਆ ਆਉਂਦਿਆ ਇਹ ਸਾਡਾ ਭੇਖ ਜਿਹੜਾ ਸਭ ਡੁੱਬਿਆ ਪਿਆ ਹੈ ਬਹੁਤ ਜ਼ਿਆਦਾ ਪਾਣੀ ਆ ਪਾਣੀ ਤੋਂ ਵੱਧ ਹੋਰ ਕੋਈ ਚੀਜ਼ਾਂ ਨੂੰ ਨਜ਼ਰ ਨਹੀਂ ਆਉਂਦੀ ਕੋਈ ਵੀ ਕੋਈ ਝੋਨਾ ਕੋਈ ਕੁਝ ਨਹੀਂ ਨਜ਼ਰ ਆਉਂ ਰਿਹਾ ਸਾਨੂੰ ਸਾਰਾ ਪਾਣੀ ਪਾਣੀ ਨਜ਼ਰ ਆਈ ਜਾ ਰਿਹਾ ਜਿੱਧਰ ਨੂੰ ਵੇਖੀ ਉਧਰ ਪਾਣੀ ਜਿੱਧਰ ਨੂੰ ਵੇਖੀ ਉਧਰ ਪਾਣੀ ਸਾਰੇ ਪਿੰਡ ਦੇ ਵਿੱਚ ਦਾ ਚਾਹ ਸਵੇਰੇ ਪਾਣੀ ਘੁੰਮ ਗਿਆ ਚਪ ਦੋ ਚਾਰ ਘਾੜੀਆਂ ਜਿਹੜੇ ਬਚੇ ਪਾਣੀ ਤੋਂ ਬਾਕੀ ਸਭ ਪਾਣੀ ਚੱਲਣ ਰਿਹਾ ਜੀ